ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸੁਖ ਮਲੜੀ। ਕਿਸਾਨ ਭਰਾਵੋ, ਇਸ ਸਾਲ DAP ਦੇ ਸੈਂਪਲ ਫੇਲ ਹੋਏ ਨੇ, ਜਿਹਦੇ ਤੋਂ ਇਹ ਸਪਸ਼ਟ ਹੋ ਗਿਆ ਕਿ ਜੋ ਆਪਾਂ DAP ਦੀ ਵਰਤੋਂ ਕੀਤੀ ਹੈ, ਉਸ DAP ਤੋਂ ਜੋ 46% ਫਾਸਫੋਰਸ ਦੀ ਮਾਤਰਾ ਆਪਣੀ ਫਸਲ ਨੂੰ ਮਿਲਣੀ ਸੀ, ਉਹ ਮਾਤਰਾ ਆਪਣੀ ਫਸਲ ਨੂੰ ਨਹੀਂ ਮਿਲੀ। ਅਤੇ ਦੂਜੀ ਗੱਲ ਕਿਸਾਨ ਭਰਾਵੋ, ਕਿ ਆਪਣੇ ਖੇਤਾਂ ਵਿੱਚ ਇਸ ਵਾਰ ਜ਼ਿੰਕ ਦੀ ਵਰਤੋਂ ਕਰਨ ਦੇ ਬਾਵਜੂਦ ਵੀ ਫਸਲ ਵਿੱਚ ਪੀਲਾਪਣ ਹੋਣਾ ਅਤੇ ਬਹੁਤੇ ਕਿਸਾਨ ਭਰਾਵਾਂ ਨੇ ਜ਼ਿੰਕ ਦੀ ਵਰਤੋਂ ਦੋ ਵਾਰੀ ਵੀ ਆਪਣੇ ਖੇਤਾਂ ਵਿੱਚ ਕਰ ਲਈ, ਫਿਰ ਵੀ ਉਹਨਾਂ ਦੇ ਖੇਤਾਂ ਵਿੱਚ ਜ਼ਿੰਕ ਦੀ ਪੂਰਤੀ ਨਹੀਂ ਹੋਈ, ਉਹਨਾਂ ਦੀ ਫਸਲ ਹਜੇ ਵੀ ਜ਼ਿੰਕ ਦੀ ਕਮੀ ਦਿਖਾ ਰਹੀ ਹੈ। ਹੋ ਸਕਦਾ ਕਿਸਾਨ ਭਰਾਵੋ ਕਿ ਜ਼ਿੰਕ ਵਿੱਚ ਵੀ ਕਿਸੇ ਪ੍ਰਕਾਰ ਦੀ ਕੋਈ ਕਮੀ ਹੋਵੇ ਜਾਂ ਜ਼ਿੰਕ ਵੀ ਸਹੀ ਤੱਤ ਜੋ ਆਪਾਂ ਨੂੰ ਮਿਲਣਾ ਚਾਹੀਦਾ ਉਹ ਨਾ ਮਿਲ ਰਿਹਾ ਹੋਵੇ। ਹੁਣ ਇਸ ਟਾਈਮ ਬਹੁਤੇ ਕਿਸਾਨ ਭਰਾਵਾਂ ਦਾ ਇੱਕ ਸਵਾਲ ਹੁੰਦਾ ਹੈ ਕਿ ਅਸੀਂ ਆਪਣੇ ਖੇਤ ਵਿੱਚ ਜ਼ਿੰਕ ਦੀ ਵਰਤੋਂ ਤਾਂ ਕਰ ਲਈ, ਪਰ ਵਰਤੋਂ ਕਰਨ ਤੋਂ ਬਾਅਦ ਵੀ ਸਾਨੂੰ ਰਿਜ਼ਲਟ ਨਹੀਂ ਮਿਲਿਆ, ਸਾਡੀ ਝੋਨੇ ਦੀ ਫਸਲ ਪੀਲਾਪਣ ਦਿਖਾ ਰਹੀ ਹੈ, ਤਾਂ ਉਹਦੇ ਵਿੱਚ ਜ਼ਿੰਕ ਦੀ ਪੂਰਤੀ ਕਿੱਦਾਂ ਕਰੀਏ, ਅਸੀਂ ਲੋਹਾ ਤੱਤ ਦੀ ਪੂਰਤੀ ਕਿੱਦਾਂ ਕਰੀਏ? ਤਾਂ ਕਿਸਾਨ ਭਰਾਵੋ, ਇਸ ਟਾਈਮ ਆਪਾਂ ਨੂੰ ਦੁਬਾਰੇ ਦੁਬਾਰੇ ਜ਼ਿੰਕ ਜਾਂ ਲੋਹਾ ਘਾਟ ਰਿਪੀਟ ਕਰਨ ਦੀ ਜ਼ਰੂਰਤ ਨਹੀਂ ਹੈਗੀ। ਆਪਾਂ ਇਸ ਟਾਈਮ ਸਪਰੇਅ ਦੀ ਵਰਤੋਂ ਕਰਕੇ ਆਪਣੇ ਝੋਨੇ ਦੀ ਫਸਲ ਵਿੱਚ ਜ਼ਿੰਕ ਅਤੇ ਲੋਹਾ ਘਾਟ ਦੀ ਪੂਰਤੀ ਕਰ ਸਕਦੇ ਹਾਂ ਅਤੇ ਚੰਗਾ ਰਿਜ਼ਲਟ ਲੈ ਸਕਦੇ ਹਾਂ, ਜਿਹਦੇ ਨਾਲ ਆਪਾਂ ਨੂੰ ਇਹ ਤਰੀਕਾ ਸਸਤਾ ਵੀ ਪਵੇਗਾ ਅਤੇ ਆਪਣੀ ਝੋਨੇ ਦੀ ਫਸਲ ਲਈ ਫਾਇਦੇਮੰਦ ਕਾਰਗਰ ਸਾਬਿਤ ਵੀ ਹੋਵੇਗਾ। ਇਹ ਕਿਸਾਨ ਭਰਾਵੋ, ਤੁਹਾਡੀ ਝੋਨੇ ਦੀ ਫਸਲ 20 ਦਿਨਾਂ ਤੋਂ ਉੱਪਰ ਹੋ ਚੁੱਕੀ ਹੈ, ਤਾਂ ਤੁਸੀਂ ਉਹਦੇ ਵਿੱਚ 1 ਤੋਂ 1.5 ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਨਾਲ ਚਿਲੇਟਡ ਜ਼ਿੰਕ ਦੀ ਵਰਤੋਂ ਅਤੇ ਉਹਦੇ ਨਾਲ 1% ਫੈਰਸ ਸਲਫੇਟ ਜੋ 19% ਵਾਲਾ ਆਉਂਦਾ ਹੈ ਉਹਦੀ ਵਰਤੋਂ ਅਤੇ ਨਾਲ ਤੁਸੀਂ 1 ਤੋਂ 2 ਕਿਲੋ Urea ਪ੍ਰਤੀ 100 ਲੀਟਰ ਪਾਣੀ ਦੇ ਹਿਸਾਬ ਨਾਲ ਆਪਣੀ ਝੋਨੇ ਦੀ ਫਸਲ ਉੱਤੇ ਵਰਤ ਸਕਦੇ ਹੋ, ਜਿਹਦੇ ਨਾਲ ਤੁਹਾਡੀ ਝੋਨੇ ਦੀ ਫਸਲ ਵਿੱਚ ਜ਼ਿੰਕ ਦੀ ਅਤੇ ਲੋਹਾ ਘਾਟ ਦੀ ਕਮੀ ਆਈ ਹੋਈ ਹੈ ਉਹ ਪੂਰੀ ਹੋ ਜਾਵੇਗੀ ਅਤੇ ਨਾਲ Urea ਵਰਤਣ ਦੇ ਨਾਲ ਆਪਣੀ ਝੋਨੇ ਦੀ ਫਸਲ ਵਿੱਚ ਗ੍ਰੀਨਰੀ ਵੀ ਆਵੇਗੀ। ਪਰ ਕਿਸਾਨ ਭਰਾਵੋ, ਦੱਸੀ ਗਈ ਡੋਜ਼ ਦੇ ਹਿਸਾਬ ਨਾਲ ਹੀ ਤੁਸੀਂ ਘੋਲ ਦੀ ਵਰਤੋਂ ਕਰਨੀ ਹੈ। ਤੁਸੀਂ 1 ਤੋਂ 1.5 ਗ੍ਰਾਮ ਚਿਲੇਟਡ ਜ਼ਿੰਕ ਲੈਣੀ ਹੈ, ਉਹਦੇ ਨਾਲ 19% ਵਾਲਾ ਫੈਰਸ ਸਲਫੇਟ 1%, ਯਾਨੀ ਕਿ 100 ਲੀਟਰ ਪਾਣੀ ਵਿੱਚ 1 ਕਿਲੋ ਫੈਰਸ ਸਲਫੇਟ 19% ਵਾਲਾ ਅਤੇ 1 ਤੋਂ 2 ਕਿਲੋ Urea ਪ੍ਰਤੀ 100 ਲੀਟਰ ਪਾਣੀ ਦੇ ਹਿਸਾਬ ਨਾਲ ਵਰਤ ਕੇ ਆਪਣੀ ਝੋਨੇ ਦੀ ਫਸਲ ਉੱਤੇ ਸਪਰੇਅ ਦੀ ਵਰਤੋਂ ਕਰੋ। ਅਤੇ ਬਹੁਤੇ ਕਿਸਾਨ ਭਰਾ ਇਹ ਆਖਦੇ ਆ ਕਿ ਸਾਨੂੰ ਛੋਟੇ ਝੋਨੇ ਉੱਤੇ ਸਪਰੇਅ ਛਿੜਕਣ ਵਿੱਚ ਕਈ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ। ਸਾਡੀ ਝੋਨੇ ਦੀ ਫਸਲ ਵਿੱਚ ਜ਼ਿਆਦਾ ਖੁੱਭਣ ਹੋਣ ਦੇ ਕਰਕੇ ਸਾਡੀ ਝੋਨੇ ਦੀ ਫਸਲ ਵਿੱਚ ਜਦੋਂ ਅਸੀਂ ਸਪਰੇਅ ਛਿੜਕਦੇ ਹਾਂ ਤਾਂ ਸਾਨੂੰ ਤੁਰਨਾ ਮੁਸ਼ਕਲ ਹੋ ਜਾਂਦਾ ਹੈ। ਪਰ ਕਿਸਾਨ ਭਰਾਵੋ, ਜੇ ਤੁਸੀਂ ਇਹ ਤਰੀਕਾ ਵਰਤੋਗੇ ਤਾਂ ਇਹਦੇ ਨਾਲ ਤੁਸੀਂ ਆਪਣੀ ਝੋਨੇ ਦੀ ਫਸਲ ਵਿੱਚ ਜਲਦੀ ਖੁਰਾਕੀ ਤੱਤਾਂ ਦੀ ਪੂਰਤੀ ਕਰ ਸਕਦੇ ਹੋ ਅਤੇ ਤੁਹਾਨੂੰ ਇਹ ਸਸਤਾ ਵੀ ਪਵੇਗਾ। ਤੁਸੀਂ ਇੱਕ ਵਾਰੀ ਪਾਣੀ ਸੁਕਾ ਕੇ ਜਦੋਂ ਤੁਹਾਡੇ ਖੇਤ ਵਿੱਚ ਪੈਰ ਖੜਨ ਲੱਗ ਜਾਵੇ, ਉਸ ਟਾਈਮ ਤੁਸੀਂ ਸ਼ਾਮ ਦੇ ਟਾਈਮ ਜਾਂ ਸਵੇਰ ਦੇ ਟਾਈਮ ਇਹ ਸਪਰੇਅ ਦੀ ਵਰਤੋਂ ਕਰ ਲਓ, ਤਾਂ ਤੁਹਾਡੀ ਝੋਨੇ ਦੀ ਫਸਲ ਵਿੱਚ ਜੋ ਪੀਲਾਪਣ ਵਾਲੀ ਸਮੱਸਿਆ ਜਾਂ ਤੁਹਾਡੇ ਝੋਨੇ ਵਿੱਚ ਪੱਤੇ ਲਾਲ ਹੋਣ ਵਾਲੀ ਸਮੱਸਿਆ, ਉਹਨਾਂ ਦੋਨਾਂ ਸਮੱਸਿਆਵਾਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ ਅਤੇ ਤੁਹਾਡੀ ਝੋਨੇ ਦੀ ਫਸਲ ਹਰੀ ਭਰੀ ਹੋ ਕੇ ਦੁਬਾਰੇ ਆਪਣੀ ਗਰੋਥ ਵੱਲ ਧਿਆਨ ਦੇਣਾ ਸਟਾਰਟ ਕਰ ਦੇਵੇਗੀ। ਤੇ ਬਹੁਤੇ ਕਿਸਾਨ ਭਰਾ ਆਪਣੇ ਝੋਨੇ ਦੀ ਫਸਲ ਵਿੱਚ ਪੀਲਾਪਣ ਅਤੇ ਲਾਲ ਪੱਤਿਆਂ ਨੂੰ ਦੇਖ ਕੇ ਓਵਰ ਨਾਈਟ੍ਰੋਜਨ ਦੀ ਵਰਤੋਂ ਵੀ ਕਰ ਰਹੇ ਹੈ, ਕਿਉਂਕਿ ਬਹੁਤੇ ਉਹਨਾਂ ਦੇ ਗਵਾਂਢੀ, ਰਿਸ਼ਤੇਦਾਰ ਜਾਂ ਉਹਨਾਂ ਦੇ ਯਾਰ ਦੋਸਤ ਉਹਨਾਂ ਨੂੰ ਇਹ ਰਾਏ ਦੇ ਦਿੰਦੇ ਆ, ਐਡਵਾਈਸ ਦੇ ਦਿੰਦੇ ਆ ਕਿ ਤੁਸੀਂ Urea ਅੱਧਾ ਗੱਟਾ ਜ਼ਿਆਦਾ ਵਰਤ ਲਓ, ਤੁਹਾਡੀ ਝੋਨੇ ਦੀ ਫਸਲ ਐਟੋਮੈਟਿਕ ਹੀ ਕਾਲਾਪਣ ਵਿੱਚ ਆ ਜਾਵੇਗੀ, ਤੁਹਾਡੀ ਝੋਨੇ ਦੀ ਫਸਲ ਵਿੱਚ ਜੋ ਪੀਲਾਪਣ ਆਇਆ ਹੋਇਆ ਉਹ ਦੂਰ ਹੋ ਜਾਵੇਗਾ। ਪਰ ਆਪਾਂ ਨੂੰ ਪਿਛਲਾ ਸਾਲ ਨਹੀਂ ਭੁੱਲਣਾ ਚਾਹੀਦਾ, ਕਿਉਂਕਿ ਜਿਨ੍ਹਾਂ ਕਿਸਾਨ ਭਰਾਵਾਂ ਨੇ ਪਿਛਲੇ ਸਾਲ ਓਵਰ ਨਾਈਟ੍ਰੋਜਨ ਦੀ ਵਰਤੋਂ ਕੀਤੀ ਹੋਈ ਸੀ, ਉਹਨਾਂ ਦੇ ਖੇਤਾਂ ਵਿੱਚ ਜ਼ਿਆਦਾ ਪੱਤਾ ਲਪੇਟ ਵਾਲੀ ਸਮੱਸਿਆ ਦਾ ਸਾਹਮਣਾ ਉਹਨਾਂ ਨੂੰ ਕਰਨਾ ਪਿਆ। ਦੋ ਦੋ ਤਿੰਨ ਤਿੰਨ ਵਾਰੀ ਵੀ ਪੈਸਟੀਸਾਈਡਾਂ ਦੀ ਵਰਤੋਂ ਕਰਕੇ ਵੀ ਪੱਤਾ ਲਪੇਟ ਵਾਲੀ ਸਮੱਸਿਆ ਤੋਂ ਛੁਟਕਾਰਾ ਨਹੀਂ ਮਿਲਿਆ ਸੀ, ਸੁੰਡੀ ਨਹੀਂ ਮਰੀ ਸੀ। ਇਸ ਕਰਕੇ ਕਿਸਾਨ ਭਰਾਵੋ, ਇਸ ਸਾਲ ਵੀ ਬਾਰਿਸ਼ਾਂ ਨਹੀਂ ਹੋ ਰਹੀਆਂ, ਆਪਣੇ ਜ਼ਿਆਦਾ ਹਿਊਮਸ ਹੋਣ ਦੇ ਕਾਰਨ ਇਸ ਸਾਲ ਵੀ ਆਪਣੇ ਝੋਨੇ ਦੀ ਫਸਲ ਵਿੱਚ ਸੁੰਡੀ ਦਾ ਅਟੈਕ, ਪੱਤਾ ਲਪੇਟ ਦਾ ਅਟੈਕ ਹੋ ਸਕਦਾ। ਇਸ ਕਰਕੇ ਕਿਸਾਨ ਭਰਾਵੋ, ਜ਼ਿਆਦਾ Urea ਦੀ ਵਰਤੋਂ ਨਾ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੇ ਟਾਈਮ ਵਿੱਚ ਪੱਤਾ ਲਪੇਟ ਵਾਲੀ ਵੱਡੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਜ਼ਿਆਦਾ Urea ਵਰਤਣ ਦੇ ਨਾਲ ਆਪਾਂ ਆਪਣੀ ਝੋਨੇ ਦੀ ਫਸਲ ਤੋਂ ਜ਼ਿਆਦਾ ਝਾੜ ਨਹੀਂ ਲੈ ਸਕਦੇ, ਕਿਉਂਕਿ ਓਵਰ Urea ਦੀ ਵਰਤੋਂ ਕਰਨ ਦੇ ਨਾਲ ਬਿਮਾਰੀਆਂ ਨੂੰ ਹੀ ਸੱਦਾ ਆਉਂਦਾ ਹੈ ਅਤੇ ਆਪਣੇ ਜੇਬ ਦਾ ਖਰਚ ਹੀ ਵੱਧਦਾ ਹੈ। ਜੇ ਆਪਾਂ ਜ਼ਿਆਦਾ Urea ਦੀ ਵਰਤੋਂ ਕਰਦੇ ਰਵਾਂਗੇ ਤਾਂ ਆਉਣ ਵਾਲੇ ਸਮੇਂ ਵਿੱਚ ਆਪਾਂ ਨੂੰ ਜ਼ਿਆਦਾ ਪੈਸਟੀਸਾਈਡਾਂ ਉੱਤੇ, ਇਨਸੈਕਟੀਸਾਈਡਾਂ ਉੱਤੇ ਖਰਚ ਕਰਨਾ ਪਵੇਗਾ। ਅਤੇ ਇੱਕ ਸੁਨੇਹਾ ਤੁਹਾਡੇ ਲਈ ਹੋਰ ਹੈ ਕਿਸਾਨ ਭਰਾਵੋ, ਜੇ ਆਉਣ ਵਾਲੇ ਟਾਈਮ ਵਿੱਚ ਜਾਂ ਤੁਸੀਂ ਲੇਟ ਲੱਗਣ ਵਾਲੀਆਂ ਵੈਰਾਈਟੀਆਂ ਦੇ ਵਿੱਚ ਤੁਸੀਂ ਜ਼ਿੰਕ ਦੀ ਵਰਤੋਂ ਕਰਨਾ ਚਾਹੁੰਦੇ ਹੋ ਤਾਂ ਹਮੇਸ਼ਾ ਹੀ ਚੰਗੀ ਵਧੀਆ ਕੰਪਨੀ ਦੀ ਲੈ ਕੇ ਜ਼ਿੰਕ ਦੀ ਵਰਤੋਂ ਕਰੋ ਤਾਂ ਕਿ ਤੁਹਾਨੂੰ ਚੰਗਾ ਰਿਜ਼ਲਟ ਮਿਲ ਸਕੇ। ਕਈ ਵਾਰੀ ਕਿਸਾਨ ਭਰਾਵੋ, ਜੋ ਨਵੀਆਂ ਕੰਪਨੀਆਂ ਬਾਜ਼ਾਰ ਵਿੱਚ ਆਈ ਜਾਂਦੀਆਂ ਤੇ ਆਪਾਂ ਲੋਕਲ ਕੰਪਨੀਆਂ ਦੀ ਲੈ ਕੇ ਜ਼ਿੰਕ ਦੀ ਵਰਤੋਂ ਕਰ ਦਿੰਦੇ ਹਾਂ, ਜਿਹਦੇ ਨਾਲ ਆਪਾਂ ਨੂੰ ਚੰਗਾ ਰਿਜ਼ਲਟ ਨਹੀਂ ਮਿਲਦਾ, ਆਪਣੇ ਜੋ ਜ਼ਿੰਕ ਦੀ ਕਮੀ ਹੁੰਦੀ ਹੈ ਖੇਤ ਵਿੱਚ ਉਹ ਪੂਰੀ ਨਹੀਂ ਹੁੰਦੀ। ਸੋ ਹਮੇਸ਼ਾ ਹੀ ਕਿਸਾਨ ਭਰਾਵੋ, ਉਹਨਾਂ ਬ੍ਰਾਂਡਾਂ ਉੱਤੇ ਭਰੋਸਾ ਕਰਿਆ ਕਰੋ ਜਿਨ੍ਹਾਂ ਦੀ ਵਰਤੋਂ ਤੁਸੀਂ ਪਿਛਲੇ ਸਮੇਂ ਵਿੱਚ ਕੀਤੀ ਹੋਵੇ ਅਤੇ ਨਾਮੀ ਬ੍ਰਾਂਡ ਮਾਰਕੀਟ ਵਿੱਚ ਤੁਹਾਨੂੰ ਸੁਣਨ ਨੂੰ ਮਿਲਣ, ਤਾਂ ਕਿ ਤੁਸੀਂ ਚੰਗਾ ਰਿਜ਼ਲਟ ਖੁਰਾਕੀ ਤੱਤਾਂ ਤੋਂ ਲੈ ਸਕੋ ਅਤੇ ਆਪਣੀ ਫਸਲ ਦੀ ਪੈਦਾਵਾਰ ਨੂੰ ਵਧਾ ਸਕੋ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀਆਂ ਵੀਡੀਓ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਸਾਰੇ ਵੀਰਾਂ ਦਾ ਧੰਨਵਾਦ ਜੀ। ਪੇਜ ਨੂੰ ਫੋਲੋ ਅਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ।